ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathinde aala। ਮੇਰੇ ਨਾਲ ਬਾਬਾ ਅਮਰੀਕ ਸਿੰਘ ਜੀ ਨੇ। ਬਾਬਾ ਜੀ, ਕੱਲ ਇੱਕ ਵੱਡਾ ਇਕੱਠ ਹੋਇਆ ਸੀਗਾ ਮੋਹਾਲੀ ਦੇ ਵਿੱਚ, ਉੱਥੇ ਕਿੰਨੇ ਪੀੜਤ ਲੋਕ ਪਹੁੰਚੇ ਜਿਹੜੇ ਠੱਗ ਏਜੰਟਾਂ ਤੋਂ ਹਨਾ ਠੱਗੀ ਦਾ ਸ਼ਿਕਾਰ ਹੋਏ ਨੇ। ਤੁਸੀਂ ਇਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਮੈਂ ਤਾਂ ਇਹਨੂੰ ਮਾਨ ਐਂ ਦੇਖਦਾ ਯਾਰ ਵੀ ਅਸਲ ਦੇ ਵਿੱਚ ਸਹੀ ਮਾਇਨਿਆਂ 'ਚ ਤਾਂ ਪਹਿਲਾਂ ਤਾਂ ਕਸੂਰਵਾਰ ਆਪਾਂ ਆਪ ਆ।
ਕਿਉਂ ਆਪ ਕਿਉਂ?
ਕਸੂਰਵਾਰ ਆਪਾਂ ਆਏ ਆਪ ਆ। ਪਹਿਲਾਂ ਆਪਾਂ ਸਿਸਟਮ ਚਲਾਇਆ ਪੰਜਾਬ ਦੇ ਲੋਕਾਂ ਨੇ ਸਾਰਿਆਂ ਤੋਂ ਪਹਿਲਾਂ ਕੁੜੀਆਂ ਵਾਲਾ, ਕੁੜੀਆਂ ਤੇ ਪੈਸੇ ਲਾਉਣ ਦਾ। ਫਿਰ ਉਸ ਤੋਂ ਬਾਅਦ ਮੁੰਡੇ ਵਾਲਿਆਂ ਨੇ ਪੈਸੇ ਲਾਏ ਕੁੜੀਆਂ ਤੇ, ਹਨਾ, 2 ਨੰਬਰ।
ਬਿਲਕੁਲ।
ਹਾਲਾਂਕਿ ਉਹ ਕਿਸੇ ਕਾਨੂੰਨ, ਕਿਸੇ ਵਿਧੀ ਵਿਧਾਨ 'ਚ ਨਹੀਂ ਆਉਂਦਾ, ਨਾ ਕੋਈ ਏਜੰਟ ਦੇ ਕਾਨੂੰਨ 'ਚ, ਨਾ ਕੋਈ ਕਿਸੇ ਗੌਰਮੈਂਟ ਦੀ ਪਾਲਿਸੀ ਦੇ ਕਾਨੂੰਨ 'ਚ।
ਉਹ ਤਾਂ ਇੱਕ ਰਿਸ਼ਵਤ ਹੈ,
ਉਹ ਤਾਂ ਇੱਕ ਆਪਣੀ ਸੈਟਿੰਗ ਹੈ, ਉਹਨੂੰ ਰਿਸ਼ਵਤ ਕਹਿ ਸਕਦੇ ਹਾਂ ਜਾਂ ਆਪਣੀ ਸੈਟਿਸਫਾਈ ਕਹਿ ਸਕਦੇ ਹਾਂ।
ਸੈਟਿੰਗ ਆ ਉਸ ਵੇ ਦੀ। ਹਾਂ। ਹੂੰ
ਉਦੋਂ ਬਾਅਦ ਫਿਰ ਜਦੋਂ ਉਹ ਕੰਮ ਬੰਦ ਹੋ ਗਿਆ, ਫਿਰ ਆਪਾਂ ਪੈਕੇਜ ਪੜ੍ਹਾਈ ਦੇ, ਯੂਨੀਵਰਸਿਟੀਆਂ ਦੇ, ਹੋਰ ਸਾਰਾ ਕੁਝ ਵੀ ਆਪਾਂ ਨੂੰ ਪੈਸੇ ਨਾਲ ਖਰੀਦ ਲਈਏ।
ਹੂੰ
ਹਾਲਾਂਕਿ ਬਾਹਰਲੇ ਦੇਸ਼ਾਂ ਦਾ ਸਿਸਟਮ ਹੈ ਜਿਹੜਾ ਪੜ੍ਹਾਈ ਦਾ, ਕੋਈ ਵੀ ਸਿਸਟਮ ਹੈ ਜਾਂ ਮੈਰਿਜ ਦਾ ਜਾਂ ਜਿਵੇਂ ਸਪਾਊਸ ਵੀਜ਼ੇ ਲੱਗਦੇ ਸੀਗੇ, ਉਹ ਸਾਰਾ ਕੁਝ ਉਹਨਾਂ ਦੇ ਨਿਯਮਾਂ ਮੁਤਾਬਕ ਹੀ ਹੋਣਾ।
ਹੂੰ
ਇੱਥੋਂ ਏਜੰਟ ਆਪਾਂ ਨੂੰ ਕੁਝ ਮਰਜ਼ੀ ਕਹਿ ਕੇ ਤੋਰ ਦੇਣ, ਉਹਦੇ 'ਚ ਆਪਾਂ ਨਾਲ ਕੋਈ, ਉਹਦੇ 'ਚ ਆਪਣੇ ਜਿਹੜੇ ਆਪਣਾ 10-20 ਲੱਖ ਏਜੰਟ ਨੂੰ ਦਿੱਤਾ ਪਿਆ, ਉਹ ਉਹਦੇ 'ਚ ਕੋਈ ਮਾਇਨੇ ਨਹੀਂ ਰੱਖਦਾ।
ਹੂੰ ਨਹੀਂ, ਓਕੇ।
ਉਹ ਤਾਂ ਇੱਕ ਆਪਣਾ ਮਨ ਖੜਾਉਣ ਨੂੰ ਜਾਂ ਏਜੰਟ ਜਿਹੜੇ ਠੱਗੀਆਂ ਮਾਰਦੇ ਆ ਉਹਨਾਂ ਵਾਸਤੇ ਆ ਇਕੱਲਾ ਸਿਸਟਮ, ਹਨਾ।
ਹੂੰ ਹੂੰ
ਤੇ ਉਦੋਂ ਬਾਅਦ ਫਿਰ ਆਪਾਂ ਚਲਾ ਲਿਆ ਸਿਸਟਮ ਸਿੱਧਾ। ਜਦੋਂ ਉਹ ਕੰਮ ਖੜ ਗਿਆ, ਆਪਾਂ ਲੋਕਾਂ ਨੇ ਚਲਾ ਲਿਆ ਕੰਮ ਵੀ ਸਿੱਧੇ ਏਜੰਟਾਂ ਨੂੰ ਪੈਸੇ ਦੇ ਦਈਏ, 10 ਲੱਖ, 20 ਲੱਖ, 15 ਲੱਖ।
ਹੂੰ ਹੂੰ
ਕਿਸੇ ਏਜੰਸੀ ਦਾ, ਕਿਸੇ ਦੇਸ਼ ਦਾ ਕੋਈ ਕਾਨੂੰਨ ਨਹੀਂ ਵੀ ਸਿੱਧੇ ਪੈਸੇ ਦੇ ਕੇ ਤੁਹਾਨੂੰ PR ਦੇ ਦੇ, ਠੇਕਾ ਮਾਰੋ ਤੇ ਜਵਾਕ ਬਾਹਰ ਜਾਵੇ, ਹਨਾ, ਜਾਂ ਆਪਾਂ ਬਾਹਰ ਜਾਈਏ।
ਹੂੰ ਵੀ ਠੇਕਾ ਮਾਰੋ ਤੇ ਤੋਰ ਯਾਰ। ਕਿਸੇ ਵਿਧੀ ਵਿਧਾਨ ਚ ਨਹੀਂ ਆਉਂਦੇ।
ਉਹ ਕਿਸੇ ਵਿਧੀ ਵਿਧਾਨ 'ਚ ਨਹੀਂ ਆਉਂਦਾ। ਉਹ ਕੀ ਹੈ ਫਿਰ ਤਾਂ ਪੈਸੇ ਵਾਲੇ ਲੋਕ, ਉਹ ਇੱਕ ਤਰ੍ਹਾਂ ਦੀ ਏਜੰਟ ਦੀ ਰਿਸ਼ਵਤ ਹੈ।
ਰਿਸ਼ਵਤ ਹੈ, ਉਹ ਰਿਸ਼ਵਤ ਹੈ। ਠੀਕ ਹੈ,
ਉਦੋਂ ਬਾਅਦ ਫਿਰ ਆਪਾਂ ਜਦੋਂ ਇਹ ਰਿਸ਼ਵਤ ਲੈਣਾ, ਜਿਵੇਂ ਜ਼ੁਲਮ ਕਰਨਾ ਤੇ ਜ਼ੁਲਮ ਸਹਿਣਾ ਪਾਪ ਹੈ, ਉਵੇਂ ਰਿਸ਼ਵਤ ਦੇਣਾ ਤੇ ਰਿਸ਼ਵਤ ਲੈਣਾ ਹੀ ਪਾਪ ਹੈ, ਦੋਨੇ ਹੀ ਪਾਪ ਨੇ, ਹਨਾ, ਕਾਨੂੰਨ ਮੁਤਾਬਕ ਵੀ ਅਪਰਾਧ ਹੈ।
ਬਿਲਕੁਲ ਪਾਪ ਹੈ, ਬਿਲਕੁਲ। ਹੂੰ
ਤੇ ਫਿਰ ਜਦੋਂ ਕੋਈ ਪੁਲਿਸ ਕਾਰਵਾਈ ਕਰਦੀ ਹੈ, ਪੁਲਿਸ ਦੀ ਕਾਰਵਾਈ ਦੇ ਵਿੱਚ ਜਿਹੜਾ ਇਹ ਏਜੰਟਾਂ ਵਾਲਾ ਸਿਸਟਮ ਆਉਂਦਾ, ਉਹ ਮਨੁੱਖੀ ਤਸਕਰੀ ਦੇ ਅਧੀਨ ਆਉਂਦਾ।
ਹੂੰ ਅੱਛਾ, ਮਨੁੱਖੀ
ਜਿਹੜੇ ਵੀ ਕਿਸੇ ਏਜੰਟ ਤੇ ਕਾਰਵਾਈ ਹੁੰਦੀ ਹੈ, ਉਹ ਮਨੁੱਖੀ ਤਸਕਰੀ ਦੇ ਅਧੀਨ ਹੀ ਆਉਂਦੀ ਹੈ ਜਾਂ 420 ਦੇ ਅਧੀਨ ਆਉਂਦੀ ਹੈ।
ਠੀਕ ਹੈ।
ਉਹਦੇ ਕੋਈ ਪਰਚੇ ਦੀ ਬਾਅਦ ਚ ਪੈਰਵਾਈ ਨਹੀਂ ਕਰਦਾ, ਫਿਰ ਸਜ਼ਾ ਹੋ ਜਾਂਦੀਆਂ, ਫੰਡ ਵੀ ਮੁੜੇ ਆਉਂਦੇ ਆ, ਸਾਰਾ ਕੁਝ ਹੋ ਜਾਂਦਾ, ਪਰ ਜਿਹੜੇ ਪੈਸੇ ਦਿੱਤੇ ਲਏ ਹੁੰਦੇ ਉਹਨਾਂ ਦੀਆਂ ਕੋਈ ਰਸੀਦਾਂ ਹੀ ਨਹੀਂ।
ਹੂੰ ਹੂੰ
ਜੇ ਹੁਣ ਮੈਂ ਤੇਥੋਂ ਕੋਈ 2 ਨੰਬਰ 'ਚ ਕੰਮ ਕਰਾਉਣਾ, ਮੈਂ ਤੇਥੋਂ ਕਿੱਥੋਂ ਕਹੂੰ ਵੀ ਮੈਨੂੰ ਪਰ ਨੋਟ ਭਰ, ਘਰੇ ਬਹਿ ਕੇ ਹਾਂ ਜੋ ਮਰਜ਼ੀ ਕਰ ਲਈਏ, ਹਨਾ।
ਹਾਂ, ਘਰੇ ਬਹਿ ਕੇ ਆਪਾਂ ਜੋ ਮਰਜ਼ੀ ਕਰ ਲਿਆ। ਉਦੋਂ ਤਾਂ ਅਸੀਂ ਭੇਜ ਜਾਂਦੇ ਆ।
ਉਦੋਂ ਅਸੀਂ ਤੇਜ ਜਾਂਦੇ ਆ।
ਹੂੰ
ਸਾਡਾ ਕਸੂਰ ਹੀ ਇਹ ਆ ਵੀ ਉਹ ਅਪਰਾਧ ਕਰਨ ਦੇ ਵਿੱਚ ਅਸੀਂ ਪਹਿਲਾਂ ਆਪ ਸ਼ਾਮਲ ਹੁੰਨੇ ਆ, ਫਿਰ ਦੂਜੇ ਦੀ ਕੀ ਮਜਾਲ ਆ ਬੰਦਾ ਸਾਡੇ ਨਾਲ ਠੱਗੀ ਮਾਰ ਜੇ, ਹਨਾ, ਜਾਂ ਸਰਕਾਰ ਸਾਡੇ ਨਾਲ ਠੱਗੀ ਮਰਵਾ ਦੇ।
ਸ਼ਾਮਲ ਹੁੰਨੇ ਆ। ਹੂੰ
ਸਰਕਾਰ ਦਾ ਇਹਦੇ 'ਚ ਕੋਈ ਬਹੁਤਾ ਵੱਡਾ ਰੋਲ ਨਹੀਂ, ਪ੍ਰਸ਼ਾਸਨ ਦਾ ਇੰਨਾ ਕੁ ਰੋਲ ਹੈ ਵੀ ਜਿਹੜੇ 2 ਨੰਬਰ 'ਚ ਏਜੰਟ ਬੈਠੇ ਨੇ ਜਾਂ ਜਿਨ੍ਹਾਂ ਕੋਲੇ ਕੋਈ ਵੈਰੀਫਾਈ ਪੜਾਉਣ ਦਾ ਜਾਂ ਭੇਜਣ ਦਾ ਨਹੀਂ ਹੈਗਾ, ਉਹ ਬੰਦ ਕਰੇ ਜਾਣ, ਜਿਹੜੇ ਇਲੀਗਲ ਨੇ।
ਬੰਦ ਕਰੇ ਜਾਣ। ਬਾਕੀ ਜਿਹੜਾ ਬੰਦਾ ਉਹਨਾਂ ਨੂੰ ਬਿਲਡਿੰਗਾਂ ਕਿਰਾਏ ਤੇ ਦਿੰਦਾ ਉਹ ਵੀ ਜ਼ਿੰਮੇਵਾਰ।
ਹਾਂ, ਉਹ ਵੀ ਜ਼ਿੰਮੇਵਾਰ ਬੰਦੇ ਨੇ, ਹਨਾ।
ਹਾਂ ਹਾਂ।
ਉਦੋਂ ਬਾਅਦ ਫਿਰ ਆਪਾਂ ਆਉਨੇ ਆ ਗੱਲ ਵੀ ਜੇ ਆਪਾਂ ਮੰਨ ਲਓ ਪੈਸੇ ਦੇ ਤੇ ਜਾਂ ਆਪਣੇ ਨਾਲ ਠੱਗੀ ਵੱਜ ਗਈ, ਫਿਰ ਆਪਾਂ ਆਪਣੇ ਸਮਾਜ ਤੋਂ, ਆਪਣੇ ਭਾਈਚਾਰੇ ਤੋਂ ਚੋਰੀ ਰੱਖਦੇ ਆਂ ਵੀ ਦੋ ਚਾਰ ਬੰਦੇ ਆਪਾਂ ਇਕੱਠੇ ਹੋ ਕੇ ਯਾਰ ਉਹਦੇ ਨਾਲ ਮਿਲ ਲਈਏ, ਉਹਦੇ ਬਾਰ 'ਚ ਬਹਿ ਜਾਈਏ ਜਾ ਕੇ, ਆਪਦੇ ਸਕੇ ਆਪਦੇ ਰਿਸ਼ਤੇਦਾਰਾਂ ਨੂੰ, ਫਿਰ ਆਪਾਂ ਉਹਨਾਂ ਤੋਂ ਚੋਰੀ ਰੱਖੀ ਹੁੰਦੀ ਹੈ।
ਆਪਦੇ ਸਕੇ ਸਕੇਲਿਆਂ ਨੂੰ, ਯਾਰਾਂ ਦੋਸਤਾਂ ਨੂੰ ਲੈ ਗਿਆ, ਚੋਰੀ ਰੱਖੀ ਹੁੰਦੀ।
ਆਪਣੇ ਅੰਦਰ ਵੀ ਚੋਰ ਹੁੰਦਾ ਨਾ ਉਹ, ਫਿਰ ਆਪਾਂ ਕੋਈ ਬੰਦਾ ਭਾਲਦੇ ਆਂ ਵੀ ਸਾਡੀ ਖਾਤਰ ਕੋਈ ਲੜੇ।
ਹਾਂ, ਉਹ ਤਾਂ ਜਮਾ ਅਨਸਰ ਦੇ ਨੂੰ ਉਹ ਬੰਦੇ ਕੋਲੇ ਪਹੁੰਚਿਆ ਜਾਂਦਾ ਜਿਹੜਾ ਤੁਹਾਡੇ ਖਾਤਰ ਲੜ ਰਿਹਾ, ਜਦੋਂ ਵੀ ਜਮਾ ਹੁਣ ਤਾਂ ਗਈ ਗੇਮ।
ਹਾਂ, ਜਿਹੜਾ ਲੜ ਰਿਹਾ ਹੈ। ਹਾਂ, ਫਿਰ ਜਿਹੜਾ ਤੁਹਾਡੀ ਖਾਤਰ ਲੜਦਾ ਬੰਦਾ, ਮੰਨ ਲਾ ਮੈਂ ਕਿਸੇ ਖਾਤਰ ਲੜਦਾ ਜਾਂ ਤੂੰ ਲੜਦਾ, ਆਪਦਾ ਕੰਮ ਛੱਡ ਕੇ ਕੌਣ ਜਾਊਗਾ?
ਹੂੰ ਹੂੰ
ਜਦੋਂ ਉਹ ਕੁਝ ਵਿੱਚੋਂ ਬਣਾਉਂਦਾ ਜਾਂ ਕੁਝ ਲੈਂਦਾ ਜਾਂ ਕੋਈ ਉਹ ਤਰੱਕੀ ਕਰਦਾ ਕਿਸੇ ਫੀਲਡ 'ਚ, ਕੱਲ ਰਾਜਨੀਤੀ 'ਚ ਜਾਂ ਕਿਸੇ ਹੋਰ ਸਿਸਟਮ ਨਾਲ, ਕਿਉਂ ਅੱਜ ਕੱਲ ਪੈਸੇ ਕਮਾਉਣ ਦੇ ਸਾਧਨ ਕੱਲਾ ਸਿੱਧਾ ਪੈਸਾ ਲੈਣਾ ਨਹੀਂ ਹੈਗਾ, ਹੋਰ ਵੀ ਬੜੇ ਸਾਧਨ ਹਨਾ।
ਹੂੰ ਹੂੰ ਆਸੇ ਪਾਸੇ ਬਹੁਤ
ਫਿਰ ਆਪਾਂ ਉਹਨੂੰ ਕਹਿੰਦੇ ਆ ਵੀ ਉਹ ਖਾ ਗਿਆ, ਹਨਾ, ਫਿਰ ਸਾਥੋਂ ਜਰਿਆ ਨਹੀਂ ਜਾਂਦਾ ਉਹ ਬੰਦਾ।
ਖਾ ਗਿਆ, ਫਿਰ ਸਾਥੋਂ ਜਰਿਆ ਨਹੀਂ ਜਾਂਦਾ। ਹੂੰ
ਤੇ ਗੱਲ ਇਹੀ ਹੈ ਬੇਨਤੀ ਵੀ ਜਿਹੜਾ ਸਿਸਟਮ ਇਹ ਗੌਰਮੈਂਟਾਂ ਨੇ ਜਾਂ ਏਜੰਸੀਆਂ ਨੇ ਜਾਂ ਉਧਰ ਦੇ ਪੜ੍ਹਾਈ ਸਿਸਟਮ ਨੇ ਸੈੱਟ ਕੀਤਾ ਹੋਇਆ, ਉਹਨੂੰ ਉਵੇਂ ਜਿਵੇਂ ਉਹਦੇ ਨਾਲ ਵਿਚਰਿਆ ਜਾਵੇ, ਉਵੇਂ ਹੀ ਕਾਨੂੰਨ ਤਰੀਕੇ ਨਾਲ ਸਾਰਾ ਕੁਝ ਉਵੇਂ ਹੀ ਕਰਿਆ ਜਾਵੇ।
ਬਾਬਾ, ਜਿਹੜੇ ਸਹੀ ਬੱਚੇ ਆ ਨਾ, ਸਹੀ ਜਿਨ੍ਹਾਂ ਨੇ ਪੜ੍ਹਾਈ ਕਰ ਲਈ, ਆਪਦਾ ਆਈਲੈਟਸ ਕਰ ਲਿਆ, ਪੀਟੀ ਕਰ ਲਈ, ਇਹੋ ਜਿਹੇ ਬੱਚੇ ਹੈਗੇ ਸਾਡੇ ਰਿਸ਼ਤੇਦਾਰ 'ਚ ਵੀ ਉਹਨਾਂ ਨੇ ਆਪਦਾ ਵੀਜ਼ਾ ਆਪੇ ਅਪਲਾਈ ਕਰ ਲਿਆ, ਕਿਉਂਕਿ ਉਹ ਐਲੀਜੀਬਲ ਸੀ, ਸਾਰਾ ਕੁਝ ਸਹੀ ਸੀ, ਸਾਰਾ ਕੁਝ।
ਹਾਂ ਹਾਂ, ਆਪੇ ਅਪਲਾਈ ਕਰ ਲਿਆ ਜੀ। ਹਾਂ, ਆਪਣਾ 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 ਗੱਲ ਕਰਨ ਦਾ ਵੀ ਇਹੀ ਮਕਸਦ, ਆਪਾਂ ਜਿਵੇਂ ਗੱਲ ਤੋਰੀ ਸੀ ਵੀ ਅਸਲ ਦੇ ਵਿੱਚ ਅਸੀਂ ਪਹਿਲਾਂ ਆਪ ਚੋਰ ਬਣਦੇ ਆਂ, ਜਦੋਂ ਆਪ ਚੋਰ ਬਣ ਗਏ ਫਿਰ ਅਸੀਂ ਚੋਰ ਹੋਰ ਭਾਲਦੇ ਆਂ ਵੀ ਹੋਰ ਚੋਰ ਕਿਹੜਾ ਜਿਹੜਾ ਸਾਡਾ ਇਹ ਚੋਰੀ 'ਚ ਸਾਥ ਦੇਵੇ, ਹਨਾ।
ਜੇ ਕਿਤੇ ਨਾ ਕਿਤੇ ਸਾਡੇ 'ਚ ਘਾਟ ਹੈ, ਅਸੀਂ ਫੇਰ ਏਜੰਟਾਂ। ਹੂੰ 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 ਹੂੰ
ਫਿਰ ਅਸੀਂ ਉਮੀਦ ਲਾਉਨੇ ਆ ਕਿਸੇ ਹੋਰ ਬੰਦੇ ਤੋਂ, ਤੀਜੇ ਤੋਂ। ਫਿਰ ਜਦੋਂ ਤੀਜਾ ਬੰਦਾ ਸਾਡੀ ਖਾਤਰ ਲੜਦਾ, ਬੋਲਦਾ, ਕੁਛ ਕਰਦਾ, ਉਹ ਭਾਈ ਕੋਈ ਆਪਦੇ ਉਹਦੇ ਨਿੱਜੀ ਫਾਇਦੇ ਵੀ ਹੋਣਗੇ।
ਯਾਰ ਤੀਜਾ 100 ਰੁਪਏ ਤੋਂ ਉੱਪਰ ਆਪਾਂ ਹੁਣ ਟੈਂਕੀ ਭਰਾਈ ਆ ਤੇਲ ਦੀ, ਕੌਣ ਕਿਸੇ ਖਾਤਰ ਫੂਕ ਦੂ?
ਹਾਂ, ਕੌਣ? ਕੋਈ ਨਹੀਂ ਫੂਕਦਾ।
ਹਰ ਰੋਜ਼ ਕੌਣ ਗੱਡੀ ਤੋੜ ਲੂ? ਹਰ ਰੋਜ਼ ਕੌਣ ਕੰਮ ਛੱਡ ਲੂ?
ਨਾ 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 ਨਾ।
ਹਰ ਰੋਜ਼ ਕੌਣ ਨਾਲ ਚਾਰ ਬੰਦੇ ਜੇ ਰੋਟੀ ਖਾਣ ਬਹਿ ਜਾਣ, 2-2000 ਰੁਪਇਆ ਬਿੱਲ ਬਣ ਜਾਂਦਾ।
ਹਾਂ ਹਾਂ, ਆਪਣੀ ਤਾਂ ਇਹੀ ਬੇਨਤੀ ਹੈ ਤੇਰੇ ਦੇਖਣ ਵਾਲਿਆਂ ਨੂੰ ਵੀ ਭਾਈ ਦੇਖ ਕੇ ਪਰਖ ਕੇ ਫੇਰ ਆਪਦਾ ਪੰਗਾ ਲਓ।
ਹਾਂ, ਪਹਿਲਾਂ ਤਾਂ ਤੁਸੀਂ ਆਪਦੇ ਕੰਮ ਕਰਾਉਣ ਜਾਂਦੇ, ਫੇਰ ਤੁਸੀਂ ਉਹ ਜਿਵੇਂ ਬਾਬੇ ਨੇ ਕਿਹਾ ਕਿਸੇ ਪਾਸੇ ਬੰਦਾ ਅੱਗੇ ਆਉਂਦਾ, ਫਿਰ ਤੁਹਾਨੂੰ ਜਰਿਆ ਨਹੀਂ ਜਾਂਦਾ, ਫਿਰ ਉਹ ਤੇ ਇਲਜ਼ਾਮ ਲਾਉਣ ਵਾਲੇ ਤੁਸੀਂ ਵੀ ਨਾਲ ਹੀ ਖੜ ਜਾਂਦੇ ਹੋ।
ਹਾਂ ਹਾਂ ਹਾਂ, ਜਰਿਆ ਨਹੀਂ ਜਾਂਦਾ। ਹਾਂ, ਨਾਲ ਹੀ ਖੜ ਜਾਂਦੇ ਹੋ।
ਹਾਂ, ਜਦੋਂ ਤੁਹਾਨੂੰ ਹੁੰਦਾ ਵੀ ਸਾਡੇ ਅੱਧੇ ਹੀ ਮੜਵਾ ਦੇ, ਉਦੋਂ ਤੁਸੀਂ ਹਨਾ।
ਹਾਂ ਹਾਂ,
ਤੇ ਇਹ ਕਿਸੇ ਕਾਇਦੇ ਕਾਨੂੰਨ 'ਚ ਨਹੀਂ ਆਉਂਦਾ, ਤੇ ਨਾ ਹੀ ਇਹਦੇ 'ਚ ਕੋਈ ਗੌਰਮੈਂਟ ਦਾ ਬੜਾ ਕਸੂਰ ਹੈ ਗੌਰਮੈਂਟ ਦਾ।
ਨਾ, ਹਾਂ,
ਠੀਕ ਆ, ਆਪਾਂ ਗੌਰਮੈਂਟ ਤੇ ਆਸ ਹੁੰਦੀ ਹੈ ਵੀ ਉਹਨਾਂ ਤੇ ਪਰਚਾ ਦਰਜ ਕਰੇ,
ਉਹ ਪ੍ਰਸ਼ਾਸਨ ਚੰਗਾ ਚੰਗਾ ਆਪਾਂ ਨੂੰ ਰਾਜ ਕਰੇ, ਚੰਗਾ ਚੰਗਾ।
ਹਾਂ ਚੰਗਾ ਕਰੇ, ਪਰ ਕਿਤੇ ਨਾ ਕਿਤੇ ਜਿਹੜੇ ਵਗ ਜਾਂਦੇ ਉਹਨਾਂ ਦੀ ਬੱਲੇ ਬੱਲੇ ਆ, ਜਿਹੜੇ ਰਹਿ ਗਏ ਉਹਨਾਂ ਦਾ ਬਾਈ ਜਲੂਸ ਨਿਕਲ ਜਾਂਦਾ।
ਹਾਂ, ਬੱਲੇ ਬੱਲੇ ਉਹਨਾਂ ਦਾ ਰਹਿ ਗਿਆ। ਹਾਂ
ਤੇ ਇਹ ਗੱਲ ਨੂੰ ਮਾੜਾ ਮੋਟਾ ਸੋਚਿਆ ਵਿਚਾਰਨ ਨਾਲ ਆ ਬਾਈ।
ਹਾਂ,
ਤੇ ਤੁਸੀਂ ਵੀ ਇਹ ਕਹਿਣ ਦਾ ਮਤਲਬ ਜਿਵੇਂ ਸਾਡੇ ਗੁਰੂ ਨੇ ਕਿਹਾ ਜੁਰਮ ਕਰਨਾ ਪਾਪ ਆ, ਜੁਰਮ ਸਹਿਣਾ ਹੀ ਪਾਪ ਆ।
ਸਹਿਣਾ ਵੀ ਸਹਿਣਾ ਹੀ ਪਾਪ ਹੈ, ਦੇਣ ਵਾਲਾ ਵੀ ਨਾਲ ਪਹਿਲਾਂ ਹੀ ਉਹਦਾ ਅਪਰਾਧੀ ਹੈ।
ਜੇ ਰਿਸ਼ਵਤ ਲੈਣ ਵਾਲਾ ਪਾਪੀ ਹੈ ਤਾਂ ਦੇਣ ਵਾਲਾ ਵੀ ਪਹਿਲਾ ਪਾਪੀ ਆ। ਹਾਂ ਹਾਂ, ਲੋਕ ਆਪ ਜ਼ਿੰਮੇਵਾਰ ਹੈ।
ਹਾਂ
ਲੋਕ ਕਿਸੇ ਦੁਖੀ ਨੂੰ, ਤੁਹਾਡੀ ਰਿਸ਼ਤੇਦਾਰੀ 'ਚ ਕੋਈ ਮਰਦਾ ਹੋਵੇ, ਉਹਨੂੰ 2 ਰੁਪਈਆਂ ਦਾ ਸਹਾਰਾ ਨਹੀਂ ਲਾਉਂਦੇ।
ਨਾ।
ਤੇ ਉਹਨਾਂ ਦੇ ਸੀਸਿਆਂ ਵਾਲੇ ਕਮਰਿਆਂ ਦੇ ਵਿੱਚ ਬਹਿ ਕੇ ਲੋਕ 20-20 ਲੱਖ ਰੁਪਈਆ ਗਿਣਾਏ ਆਉਂਦੇ ਆ। ਉਦੋਂ ਬਈ, ਉਦੋਂ ਤੁਸੀਂ ਕਿਵੇਂ ਭੇਜ ਜਾਂਦੇ ਹੋ? ਉਦੋਂ ਪੁੱਛਿਆ ਹੁੰਦਾ ਕਿਸੇ ਨੂੰ? ਜਿਹੜੇ ਬੰਦਿਆਂ ਕੋਲੇ ਅੱਜ ਤੁਸੀਂ ਆਸਾਂ ਲੈ ਕੇ ਜਾਂਦੇ ਹੋ, ਜਿਹੜੇ ਬੰਦੇ ਅੱਜ ਵੀ ਪੈਸੇ ਦੇ ਰਹੇ, ਕੀ ਉਹ ਉਹਨਾਂ ਬੰਦਿਆਂ ਨੂੰ ਪੁੱਛ ਕੇ ਵੀ ਬਾਈ ਆਹ ਬੰਦਾ ਸਹੀ ਹੈ ਦੇ ਰਿਹਾ?
ਸਹੀ ਹੈ ਕਿ
ਕਿਵੇਂ, ਇਹਦੀ ਕੋਈ ਰਿਪੋਰਟ ਤਾਂ ਨਹੀਂ ਤੇਰੇ ਕੋਲ ਅੱਜ ਤੱਕ? ਜਿਹੜੇ ਬੰਦੇ ਤੁਹਾਡੇ ਮੰਨ ਲਾ ਪੈਸੇ ਕਢਾ ਕੇ ਦੇ ਰਹੇ ਆ, ਅੱਜ ਉਹਨੂੰ ਸਾਲ, 1.5 ਸਾਲ, 2 ਸਾਲ ਹੋ ਗਏ, ਉਹਨੂੰ ਕਦੇ ਕਿਸੇ ਨੇ ਜਾ ਕੇ ਪੁੱਛਿਆ ਬਈ ਆਹ ਏਜੰਟ ਨੂੰ ਮੈਂ 20 ਲੱਖ ਰੁਪਏ ਦੇਣ ਲੱਗਿਆ, ਇਹਦੇ ਖਿਲਾਫ ਕੋਈ ਸ਼ਿਕਾਇਤ ਤਾਂ ਨਹੀਂ ਆਈ?
ਹਾਂ।
ਇਹਦੇ ਖਿਲਾਫ ਕੋਈ ਕਦੇ ਸ਼ਿਕਾਇਤ ਆਈ ਹੈ ਜਾਂ ਕੀ ਗੱਲਬਾਤ? ਕੋਈ ਨਹੀਂ ਪੁੱਛਦਾ। ਜੇ ਇਹਦਾ ਕੰਮ ਹੋ ਜਾਂਦਾ, ਉਹ ਕਹਿੰਦਾ ਤੂੰ ਕੌਣ, ਮੈਂ ਕੌਣ, ਮੈਂ ਲੈਣਾ ਕੀ ਹੈ ਕਿਸੇ ਤੋਂ।
ਜਿਹੜਾ ਫਸ ਗਿਆ ਉਹ ਚੋਰ ਹੈ ਯਾਰ।
ਹਾਂ।
ਜਿਹੜਾ ਲੰਘ ਗਿਆ ਉਹ ਸਾਧ ਹੈ।
ਉਹ ਸਾਧ ਹੈ। ਲੈ ਮਿੱਤਰੋ, ਗੱਲਬਾਤ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।